ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ, ਆਪਾਂ ਸੂਟ ਤੇ ਪਲੇਟਾਂ ਜਿਹੜੀਆਂ ਪਾਉਣੇ ਹੁੰਦੇ ਆ, ਉਹਦੇ ਤੇ ਆਪਾਂ ਲੀਰ ਕਿਸ ਤਰ੍ਹਾਂ ਲਾਉਣੀ ਆ, ਮਤਲਬ ਕੱਪੜਾ ਕਿਸ ਤਰ੍ਹਾਂ ਲਾਉਣਾ ਵੀ ਉਹ ਸ਼ਰਿੰਕਿੰਗ ਨਾ ਹੋਵੇ। ਤੇ ਆਪਾਂ ਪਹਿਲਾਂ ਕੀ ਕਰਨਾ ਹੈਗਾ, ਆਪਾਂ ਕੱਪੜੇ ਦੇ ਉੱਪਰ ਜਿਹੜਾ ਆਪਣਾ ਸੂਟ ਕਟਿੰਗ ਕੀਤਾ, ਉਹਦੇ ਤੇ ਪਲੇਟਾਂ ਦੇ ਨਿਸ਼ਾਨ ਪਾਏ ਹੋਏ ਆਪਣੇ, ਤੇ ਇਹਦੇ ਨਾਲ ਬਹੁਤ ਵਧੀਆ ਫਿਟਿੰਗ ਵੀ ਬਣ, ਦੱਸਾਂਗੇ ਤੁਹਾਨੂੰ ਵੀ ਵਧੀਆ ਬਣਦੀ ਆ, ਕਿਸ ਤਰ੍ਹਾਂ ਪਲੇਟਾਂ ਪਾਉਣੀਆਂ ਨੇ। ਵੀਡੀਓ ਨਾਲ ਬਣੇ ਰਹੋ ਜੀ, ਵੀਡੀਓ ਨੂੰ ਫੁੱਲ ਲਾਈਕ ਕਰਿਓ, ਫੁੱਲ ਵਾਚ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਜੀ। ਇਸ ਤਰ੍ਹਾਂ ਆਪਾਂ ਕੱਪੜੇ ਆਪਣੇ ਜਿਹੜੇ ਸੂਟ ਦੇ ਪਲੇਟਾਂ ਪਾਈਆਂ ਹੋਈਆਂ ਨੇ, ਤੇ ਇਸ ਤਰ੍ਹਾਂ ਆਪਾਂ ਪਹਿਲਾਂ ਪਲੇਟ ਤੋਂ ਜਿੱਥੇ ਆਪਣਾ ਨਿਸ਼ਾਨ ਆ, ਦੋਨਾਂ ਪਾਸਿਆਂ ਤੋਂ ਚੱਕ ਲੈਣਾ ਏ, ਤੇ ਫਿਰ ਆਪਾਂ ਇਹਦੇ ਨਾਲ ਹੀ ਰੱਖਣੀ ਆ ਲੀਰ, ਮਤਲਬ ਕਿ ਆਪਣਾ ਕੱਪੜਾ ਜਿਹੜਾ ਕੱਟਿਆ ਹੋਇਆ ਏ ਤੇ ਉਹ ਕਿਸ ਤਰ੍ਹਾਂ ਰੱਖਣਾ ਏ। ਇਸ ਤਰ੍ਹਾਂ ਰੱਖ ਕੇ ਆਪਾਂ ਨਾਲ ਇਸ ਤਰ੍ਹਾਂ ਨਾਲ ਰੱਖ ਕੇ ਤੇ ਆਪਾਂ ਇਹਦੀ ਸਿਲਾਈ ਲਾ ਦੇਣੀ ਆ। ਤੇ ਪਹਿਲਾਂ ਆਪਾਂ ਥੋੜ੍ਹਾ ਮਤਲਬ ਕਿ ਕੰਨੀ ਤੋਂ ਧਰ ਕੇ ਲਿਆਉਣਾ ਸਿਲਾਈ ਨੂੰ, ਸੈਂਟਰ 'ਚ ਆ ਕੇ ਆਪਾਂ ਪੈਰ ਪੈਰ ਦੀ ਸਿਲਾਈ ਕਰ ਦੇਣੀ ਹੈ, ਤੇ ਫਿਰ ਆਪਾਂ ਹੌਲੀ ਹੌਲੀ ਜਾ ਕੇ ਬਾਹਰ ਕੱਢਣ ਵਾਸਤੇ ਸਿਲਾਈ ਨੂੰ ਉਸੇ ਤਰ੍ਹਾਂ ਹੀ ਬਾਹਰ ਕੱਢ ਦੇਣੀ ਆ। ਮਤਲਬ ਥੋੜ੍ਹਾ ਥੋੜ੍ਹਾ ਅੱਧਾ ਅੱਧਾ ਇੰਚੀ ਦੇ ਹਿਸਾਬ ਨਾਲ ਆਪਾਂ ਜਿਹੜੀ ਪਲੇਟ ਆ ਸੈਂਟਰ 'ਚੋਂ ਆ ਕੇ ਆਪਾਂ ਚੌੜੀ ਕਰਨੀ ਆ। ਪਹਿਲਾਂ ਆਪਾਂ ਵੱਧ ਕਰਦੇ ਜਾਣਾ, ਫਿਰ ਆਪਾਂ ਹੌਲੀ ਹੌਲੀ ਕਰਕੇ ਘੱਟ ਕਰ ਦੇਣਾ, ਖੂੰਜੇ ਤੇ ਆ ਕੇ ਕੱਢ ਦੇਣੀ ਆ ਸਿਲਾਈ। ਫਿਰ ਆਪਾਂ ਇਸੇ ਤਰ੍ਹਾਂ ਹੀ ਦੂਸਰੇ ਪਾਸੇ ਵੀ ਇਸ ਤਰ੍ਹਾਂ ਲੀਰ ਲਾਵਾਂਗੇ। ਇਸ ਤਰ੍ਹਾਂ ਰੱਖ ਕੇ ਆਪਾਂ ਤੇ ਨਾਲ ਸਿਲਾਈ ਲਾਵਾਂਗੇ। ਇੱਕ ਸਿਲਾਈ ਦੇ ਵਿੱਚ ਹੀ ਆਪਣੀ ਨਾਲੇ ਲੀਰ ਅਟੈਚ ਹੋ ਜੂਗੀ ਤੇ ਨਾਲੇ ਆਪਣੀ ਪਲੇਟ ਆ ਜਿਹੜੀ ਉਹ ਪੈ ਜੂਗੀ।
ਫਿਰ ਆਪਾਂ ਜਿਹੜੀਆਂ ਨੀਚੇ ਵਾਲੀਆਂ ਹੁੰਦੀਆਂ ਨੇ ਆਪਣੀਆਂ ਕਮਰ ਵਾਲੀਆਂ, ਉਹ ਪਲੇਟਾਂ ਪਾਵਾਂਗੇ। ਦੋਨੇ ਸਾਈਡਾਂ ਵਾਲੀਆਂ ਉਹੀ ਪਲੇਟਾਂ ਪੈਣਗੀਆਂ, ਦੋਨੇ ਕਮਰ ਵਾਲੀਆਂ ਪਲੇਟਾਂ। ਇਹ ਵੀ ਪਹਿਲਾਂ ਆਪਾਂ ਕੋਨੇ 'ਚੋਂ ਧਰ ਕੇ ਲਿਆਉਣਾ, ਸਿਲਾਈ ਨੂੰ ਸੈਂਟਰ 'ਚ ਆ ਕੇ ਜ਼ਿਆਦਾ ਕਰ ਲੈਣਾ ਅਤੇ ਕੰਨੀ 'ਤੇ ਆ ਕੇ ਫੇਰ ਬਾਹਰ ਕੱਢ ਦੇਣਾ ਹੈਗਾ। ਹੌਲੀ ਹੌਲੀ ਕਰਕੇ ਪਹਿਲਾਂ ਵੱਧ ਕਰਦੇ ਜਾਣਾ ਕੱਪੜੇ ਨੂੰ ਸਿਲਾਈ ਦੇ ਵਿੱਚ, ਫਿਰ ਹੌਲੀ ਹੌਲੀ ਕਰਕੇ ਸੈਂਟਰ ਦੇ ਵਿੱਚ ਜਾ ਕੇ ਹੌਲੀ ਹੌਲੀ ਘਟਾਉਂਦੇ ਜਾਣਾ। ਫਿਰ ਆਪਾਂ ਦੀਆਂ ਉੱਪਰਲੀਆਂ ਬਾਹਾਂ ਵਾਲੀ ਜਿਹੜੀਆਂ ਹੁੰਦੀਆਂ ਨੇ, ਉਹ ਵਾਲੀਆਂ ਪਲੇਟਾਂ ਪਾਵਾਂਗੇ ਆਪਾਂ ਉੱਪਰਲੀਆਂ ਦੋਨੇ ਪਾਸੇ ਦੀਆਂ। ਇਸ ਤਰ੍ਹਾਂ ਜਿਹੜੇ ਆਪਣੇ ਸੂਟ ਦੀ ਫਿਟਿੰਗ ਆ ਬਹੁਤ ਵਧੀਆ ਬਣਦੀ ਹੈਗੀ ਅਤੇ ਪਲੇਟਾਂ ਆਪਣੀਆਂ ਪਰਫੈਕਟ ਤਰੀਕੇ ਨਾਲ ਆਉਂਦੀਆਂ ਨੇ। ਦੇਖੋ ਆਪਣੀਆਂ ਪਲੇਟਾਂ ਦੀ ਮਤਲਬ ਕਿ ਫਿਨਿਸ਼ਿੰਗ, ਕਿਤੇ ਕੋਈ ਵਲ ਨਹੀਂ ਪੈਂਦਾ ਅਤੇ ਆਪਣੀਆਂ ਪਲੇਟਾਂ ਜਿਹੜੀਆਂ ਬਿਲਕੁਲ ਸਹੀ ਪੈਂਦੀਆਂ ਨੇ। ਹੁਣ ਆਪਾਂ ਜਿਹੜੀ ਬੈਕ ਸਾਈਡ ਵਾਲੀਆਂ ਪਲੇਟਾਂ ਪਾਉਣੀਆਂ, ਆਪਾਂ ਬੈਕ ਸਾਈਡ ਵਾਲੀਆਂ ਪਲੇਟਾਂ 'ਤੇ ਲਾਵਾਂਗੇ ਲੀਰ। ਇੱਧਰ ਆਪਣੇ ਨਿਸ਼ਾਨ ਲੱਗੇ ਹੋਏ ਆ ਤੇ ਆਪਾਂ ਕੱਪੜਾ ਉਸੇ ਤਰ੍ਹਾਂ ਹੀ ਰੱਖਾਂਗੇ। ਹਾਂਜੀ, ਆਪਾਂ ਬੈਕ ਸਾਈਡ ਤੇ ਵੀ ਪਲੇਟਾਂ ਪਾ ਲਈਆਂ।
ਹਾਂਜੀ, ਇਹ ਸਾਡੀਆਂ ਪਲੇਟਾਂ ਦੀ ਫਿਨਿਸ਼ਿੰਗ ਦੇਖੋ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।